ਸਵਾਗਤ ਹੈ ਦੋਸਤੋ ਤੁਹਾਡਾ ਖਹਿਰਾ ਡੇਅਰੀ ਫਾਰਮ ਤਰਨਤਾਰਨ ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਮੱਝਾਂ ਤੇ ਦੋ ਗਾਵਾਂ ਜਿਹੜੀਆਂ ਦਿਖਾਵਾਂਗੇ। ਡਿਟੇਲ ਇਹਨਾਂ ਸਾਰੇ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਆਪਣੀ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਤੇ ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ ਹੈ, ਇੰਸਟਾਗ੍ਰਾਮ ਤੇ ਚੱਲਦੀ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠੀਕ ਜੀ?
ਵਧੀਆ ਜੀ ਵਧੀਆ, ਹੋਰ ਤੁਸੀਂ ਠੀਕ ਠਾਕ ਜੋ?
ਕਿੱਦਾਂ ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਠੀਕ ਹੈ ਜੀ। ਸਭ ਤੋਂ ਪਹਿਲੇ ਵੀਰ ਜੀ ਆਪਣਾ ਐਡਰੈਸ ਬੋਲੋ ਜੀ।
ਹਾਂਜੀ, ਐਡਰੈਸ ਆਪਣਾ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਤੇ ਡੈਡੀ ਹੋਣਾਂ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ ਲੌਕਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ 98552 95443।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਵੀਰ ਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਛੋਟੇ ਵੀਰ ਦੀਆਂ ਬਾਹਰ ਜਾਂਦੀ ਹੈ।
ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ ਹੁਣ ਭਾਜੀ।
ਠੀਕ ਹੈ ਜੀ।
ਹਾਂਜੀ, ਪਹੁੰਚ ਗਿਆ, ਪਹੁੰਚ ਗਿਆ, ਕਿਰਪਾ ਬਾਬੇ, ਚਲ ਗਿਆ ਕੰਮ।
ਪਹੁੰਚ ਗਏ ਵੀਰ ਸੁੱਖ ਨਾਲ? ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਤੇ?
ਆਪਣੇ ਤੋਂ ਚਾਰ ਮੱਝਾਂ, ਹਾਂਜੀ, ਤੇ ਦੋ ਗਾਈਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪੰਜ।
ਤੇ ਮੱਝਾਂ ਸੂਈਆਂ ਕਿੰਨੀਆਂ ਤੇ ਗੱਭਣ ਕਿੰਨੀਆਂ?
ਹਾਂਜੀ, ਸੂਈਆਂ ਆਪਣੇ ਤੋਂ ਇੱਕ ਮੱਝ ਸੂਈ ਆ ਤੇ ਇੱਕ ਮੱਝ ਸੂਈ ਆ ਝੋਟੀ, ਉਹਦਾ ਪਰ ਬੱਚਾ ਨਹੀਂ ਹੈਗਾ, ਉਹ ਅੱਜ ਆਪਾਂ ਆਫਰ 'ਚ ਹੀ ਦੇ ਦੇਣੀ ਆ।
ਪਸ਼ੂ ਸੂਏ ਕਿੰਨੇ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਨਿੱਕੇ ਬਾਹਰ ਜਾਣ ਦੀ ਖੁਸ਼ੀ 'ਚ ਆਪਾਂ ਕਿਸੇ ਵੀਰ ਭਰਾ ਨੂੰ ਆਪਾਂ ਉਹਦੇ 'ਚੋਂ ਕੁਝ ਵੀ ਨਹੀਂ ਲੈਣਾ, ਉਹ ਸਿਰਫ ਦੁੱਧ ਪੀਣ ਵਾਲੇ ਨੂੰ ਖੁਸ਼ੀ ਨਾਲ ਹੀ ਦੇਣੀ ਅੱਜ, ਜਿੰਨਿਆਂ ਚਾਹੀ ਉਹਨੇ ਜੀ ਦੇ ਦੇਣੀ।
ਤੇ ਸ਼ੁਰੂ ਕਰੀਏ। ਠੀਕ ਹੈ ਜੀ। ਮਤਲਬ ਜਿੰਨੇ ਦੀ ਆਪਾਂ ਖਰੀਦੀ ਉਹਨੇ ਦੀ ਦੇ ਦੇਣੀ ਹੈ।
ਹਾਂਜੀ,
ਠੀਕ ਹੈ ਜੀ। ਅੱਛਾ, ਸ਼ੁਰੂ ਕਰੀਏ ਵੀਰ ਜੀ ਇਸ ਮੱਝ ਤੋਂ ਪਹਿਲਾਂ ਡਿਟੇਲ ਇਹਦੀ ਕੀ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਭਾਜੀ ਦੂਜਾ ਸੂਆ ਸੂਈ ਆ।
ਅੱਛਾ ਜੀ,
ਹਾਂਜੀ, ਤੇ ਰਾਤ ਦੀ ਸੂਈ ਆ, ਮਗਰ ਕੱਟੀ ਆ, ਪਿਓਰ ਮੋਹਰਾ ਦੀ ਕੱਟੀ ਦਿੱਤੀ ਇਹਨੇ, ਬੱਚਾ ਬਹੁਤ ਵਧੀਆ ਦਿੱਤਾ ਨੇ।
ਅੱਛਾ ਜੀ, ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਬੇਨਤੀ ਵੀਡੀਓ ਵਾਲੀ ਗਾੜੀ ਵੀ ਵੱਡੀਆਂ ਮੱਝਾਂ ਵਾਂ, ਮੈਨੂੰ ਨਹੀਂ ਪਤਾ ਵੀ ਵੀਡੀਓ 'ਚ ਵੱਡੀਆਂ ਲੱਗਣ ਜਾਂ ਛੋਟੀਆਂ ਲੱਗਣ, ਪੂਰੀਆਂ ਵੱਡੀਆਂ ਮੱਝਾਂ ਜਿਨ੍ਹਾਂ ਨੂੰ ਵੱਡੇ ਵੱਡੇ ਕੱਦ ਕਹਿੰਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਧਰ ਦੇਖ ਲਓ ਮੇਰਾ ਕੱਦ ਕਿੰਨਾ ਤੇ ਕਿੱਡੀਆਂ ਕਿੱਡੀਆਂ ਮੱਝਾਂ।
ਹਾਂਜੀ ਹਾਂਜੀ, ਠੀਕ ਹੈ ਦੋਸਤੋ।
ਹਾਂਜੀ,
ਪੂਰੇ ਕੱਦ ਕਾਠ, ਸੋਹਣੀਆਂ ਸੁਨੱਖੀਆਂ ਚਾਰ ਮੱਝਾਂ ਜਿਹੜੀਆਂ ਦੋਸਤੋ ਵੀਰ ਦੇ ਕੋਲ ਇਸ ਮੌਕੇ ਤੇ ਅਵੇਲੇਬਲ ਹੈ।
ਤੇ ਪੰਜਵੀਂ ਆਫਰ
ਚਾਰੇ ਮੱਝਾਂ ਦੋਸਤੋ ਪੂਰੀਆਂ ਫੁੱਲ ਬਰੀਡ ਵਾਲੀਆਂ ਤੇ ਫੁੱਲ ਕੱਦ ਕਾਠ ਹੈ, ਫੁੱਲ ਪੂਰਾ ਹੈਵੀ ਬਾਡੀ weight ਹੈ।
ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਮੱਝ ਨੂੰ। ਕੱਲ ਦੀ ਸੂਈ ਹੈ ਵੀਰੇ?
ਕੱਲ ਦੀ ਸੂਈ, ਕੱਟੀ ਮਗਰ।
ਕੱਲ ਦੀ ਦੋਸਤੋ ਸੂਈ ਹੈ। ਚੁਆਈਆਂ ਕਿੰਨੀਆਂ ਹੋ ਗਈਆਂ ਜੀ?
ਚਵਾਈਆਂ ਦੋ ਹੋਈਆਂ।
ਕਿੰਨਾ ਕੁ ਬੋਲਾ ਚੋਲਿਆ ਜੀ?
ਭਾਜੀ ਬੋਲਾ ਇਸ ਟਾਈਮ ਸਟਾਰਟਿੰਗ ਹੀ 10 ਤੋਂ ਬਾਹਰ ਹੋਊਗਾ।
ਠੀਕ ਹੈ ਜੀ।
ਹਾਂਜੀ, ਬਾਕੀ ਵੱਡੀ ਮੱਝ ਆ, ਵੱਡੇ ਕੱਦ ਵਾਲੀ, ਜਿਹੜੇ ਬੰਦਿਆਂ ਤੋਂ ਮੱਝ ਆਈ ਉਹ ਆਂਦੇ ਭਾਜੀ 17 18 ਲੀਟਰ ਦੁੱਧ ਚੋਇਆ। ਤੇ ਬਾਕੀ ਅਜੇ ਬੌਲੇ ਚ ਆ।
ਠੀਕ ਹੈ ਜੀ। ਦੋਸਤੋ ਆਪ ਪਿੱਠ ਪੁੜੇ ਦੀ ਚੜਾਈ ਕਰੋ ਚੈੱਕ ਜੀ ਪੂਰੀ ਦੋਸਤੋ, ਪੂਰੀ ਜੈਡ ਬਲੈਕ ਆ ਸਾਰੀ ਪੂਛ ਤੋਂ ਲੈ ਕੇ ਦੋਸਤੋ ਆ ਕਰੋ ਚੈੱਕ ਜੀ।
ਵੱਡੀਆਂ ਮੱਝਾਂ ਜਿਨ੍ਹਾਂ ਨੂੰ ਕਹਿੰਦੇ ਆ।
ਥਣਾਂ ਦੀ ਕੁਆਲਿਟੀ ਚੈੱਕ ਕਰੋ, ਲੈਂਥ ਦੋਸਤੋ ਚੈੱਕ ਕਰ ਲਓ ਮੱਝ ਦੀ ਤੇ ਕੱਦ ਕਾਠ ਦੋਸਤੋ ਮੈਂਹ ਦਾ ਕਰੋ ਚੈੱਕ ਜੀ। ਇੱਕ ਵੀ ਦੋਸਤੋ ਵਾਲ ਇਹਦੇ ਫੇਸ ਤੇ ਨਾ ਪੂਛ ਤੇ ਕੋਈ ਵਾਈਟ ਵਾਲ ਨਹੀਂ ਹੈਗਾ, ਸਾਰੀ ਦੋਸਤੋ A to Z black ਜੀ।
ਇੱਧਰ ਦੇਖੋ, ਉਧਰ ਦੀਆਂ ਮੱਝਾਂ ਦਾ ਫਾਇਦਾ ਤੇ ਇਹੋ ਆ ਨਾ, ਜਦੋਂ ਮਰਜ਼ੀ ਮੂੰਹ ਫੜ ਲਓ, ਜਦੋਂ ਮਰਜ਼ੀ ਆ ਵੇਖੋ।
ਆਹ ਕਰੋ ਚੈੱਕ, ਆਹ ਕਰੋ ਚੈੱਕ ਜੀ। ਗਾਵਾਂ ਨੂੰ ਦੋਸਤੋ ਐ ਮੂੰਹ ਫੜਿਆ ਵੀਰ ਨੇ, ਕੋਈ ਗੱਲ ਹੀ ਨਹੀਂ ਮੱਝ ਨੂੰ। ਆਹ ਕਰੋ।
ਆ ਮੈਂ ਉਂਗਲੀ ਪਾਈ, ਆਪੇ ਟੱਡ ਲਿਆ।
ਠੀਕ ਹੈ ਜੀ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ, ਕਰੋ ਚੈੱਕ।
ਚਵਾਈ ਬਹੁਤ ਜ਼ਿਆਦੀ ਪੋਲੀ ਚਵਾਈ ਆ। ਬਾਕੀ ਆਪਾਂ ਨੇ ਡੰਗਰ ਨੂੰ ਕਿਸੇ ਨੂੰ ਕੋਈ ਤੁਹਾਨੂੰ ਅੱਗਾ ਵੀਡੀਓ ਚ ਵਾਧੂ ਰੀ ਕਿਹਾ ਵੀ ਸਾਡੇ ਡੰਗਰ ਨੂੰ ਕਿਸੇ ਨੂੰ ਬਾਜ਼ਾਰ ਨਹੀਂ ਲੱਗਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ ਦੂਰ ਤੋਂ ਤੁਹਾਨੂੰ ਦਿਖਾ ਦਿੰਦਾ, ਇੱਕ ਵਾਰੀ ਪੂਰੀ ਕਰ ਲਓ ਚੈੱਕ, ਪੂਰੀ ਜੈਡ ਬਲੈਕ ਦੋਸਤੋ, ਕੋਈ ਵੀ ਇੱਕ ਵੀ ਵਾਲ ਕਿਤੇ ਚਿੱਟਾ ਨਹੀਂ ਜਗ੍ਹਾ ਤੇ।
ਹਾਂਜੀ,
ਅੱਛਾ ਵੀਰ ਜੀ, ਮੁੱਲ ਇਹਨਾਂ ਮੱਝਾਂ ਦੇ?
ਮੁੱਲ ਭਾਜੀ ਸਾਰੀਆਂ ਮੱਝਾਂ ਦੇ ਫੋਨ ਤੇ ਦੱਸਾਂਗੇ।
ਠੀਕ ਹੈ ਜੀ।
ਹਾਂਜੀ, ਮੱਝਾਂ ਸਾਰੀਆਂ ਹੀ ਨਗੀਨੇ ਦੀਆਂ, ਇੱਕ ਨੀਲੀ ਰਾਵੀ ਦੀ ਝੋਟੀ ਪੂਰੀ ਟੌਪ ਦੀ।
ਠੀਕ ਹੈ ਜੀ।
ਹਾਂਜੀ, ਤੇ ਵਹਿੜਾਂ ਵੀ ਚੰਗੀਆਂ ਟੌਪ ਦੀਆਂ ਦੋਵੇਂ।
ਠੀਕ ਹੈ, ਠੀਕ ਹੈ ਜੀ। ਇਹਦੇ ਬਾਰੇ ਅਸੀਂ ਦੋ ਨੰਬਰ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਭਾਜੀ ਗੱਭਣ ਆ, ਦੂਜਾ ਸੂਆ ਸੂਣਾ ਨੇ, ਦੂਜਾ ਸੂਆ ਸੂਣਾ ਭਾਜੀ।
ਦੂਜਾ ਸੂਆ ਸੂਣੀ।
ਵੱਡੀ ਮੱਝ ਜਬਰਨ ਜੱਤਲ ਮੈਂ ਆ ਜਿਹਨੂੰ ਕਹਿੰਦੇ ਆ।
ਆਹ ਕਰੋ ਚੈੱਕ ਜੀ ਦੋਸਤੋ ਦਾ ਕੱਦ ਕਾਠ ਪੂਰਾ ਦੋਸਤੋ, ਫੁੱਲ ਹੈਵੀ ਬੋਡੀ weight ਦਾ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ ਜੀ। ਕਿੰਨਾ ਟਾਈਮ ਖੜਦੀ ਹੈ ਸੂਣ ਦੇ ਵਿੱਚ ਜੀ?
ਇਹ ਭਾਜੀ ਲੈ ਜੂਗੀ ਵੱਧ ਤੋਂ ਵੱਧ 5 ਜਾਂ 4 ਦਿਨ ਲੈ ਜੂਗੀ, ਤਿਆਰ ਬਿਲਕੁਲ ਤੁਹਾਡੇ ਗਾੜੀ।
ਠੀਕ ਹੈ
ਬਾਕੀ ਗਾਵਾਂ ਵਾਂਗੂ ਚੱਡਾ ਬਣਾਊਗੀ, ਥੱਲਿਓਂ ਥੱਬੇ ਵਲੂਗੀ।
ਦੋਸਤੋ, ਕਰੋ ਚੈੱਕ ਪੂਰੀ ਦੋਸਤੋ ਅਡਰ ਕੁਆਲਿਟੀ ਦੀ ਤਿਆਰੀ ਹੈ, ਵੇਖੋ ਪੂਰੀ ਜੋਸ਼ ਵਾਲੀ ਤਿਆਰੀ ਹੈ।
ਬਾਕੀ ਤੋਰਾ ਡਿਜ਼ਾਈਨ ਬੜਾ ਵੱਡਾ ਮੱਝ ਦਾ
ਆਹ ਕਰੋ ਚੈੱਕ ਜੀ। ਇਹ ਵੀ ਦੋਸਤੋ ਥੋੜੇ ਜਿਹੇ ਪੂਛ ਤੇ ਵਾਲ ਵਾਈਟ ਹੈ, ਬਾਕੀ ਦੋਸਤੋ ਪੂਰੀ ਜੈਡ ਬਲੈਕ ਹੈ ਜੀ।
ਪੂਰੀ। ਬਾਕੀ ਭਾਜੀ ਮੱਝ ਦਾ ਜਿਹੜੇ ਬੰਦਾ ਲਈ ਉਹ ਵੀ ਆਂਦੇ ਵੀ 18 19 ਕਿਲੋ ਦੁੱਧ ਚੋਇਆ, ਤੇ ਆਪਾਂ ਥਣ ਵੇਖੇ ਆ ਤੇ ਥਣ ਹੀ ਵਿਖਾ ਦਨੇ ਆ।
ਅੱਛਾ ਜੀ,
ਜੇ ਆਪਣੇ ਤੋਂ ਰਹਿ ਗਈ ਤੇ ਸੂਗੀ ਤੇ ਚਵਾ ਕੇ ਵੀ ਦਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਦੋਸਤੋ ਮੈਂਹ ਨੇ ਜਿਹੜਾ ਅਡਰ ਤਿਆਰ ਕੀਤਾ ਪੂਰਾ ਜੋਸ਼ ਵਾਲਾ ਤਿਆਰ ਕੀਤਾ। ਅਜੇ ਸੂਣ ਦੇ ਵਿੱਚ ਟਾਈਮ ਪਿਆ ਵਾ, ਸੂੰਦੇ ਸਮੇਂ ਤੱਕ ਦੋਸਤੋ ਨੇ ਅਡਰ ਕੁਆਲਿਟੀ ਜਿਹੜੀ ਬਹੁਤ ਚੰਗੀ ਤਿਆਰ ਕਰ ਲੈਣੀ। ਚੰਗਾ ਕੱਦ ਕਾਠ ਹੈ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ ਤੇ ਆਹ ਦੀ ਦੋਸਤੋ ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਇੱਕ ਨਹੀਂ ਨੀਲੀ। ਬਾਕੀ ਭਾਜੀ ਉਹ ਇੱਕ ਤਾਂ ਹੁੰਦਾ ਕਹੀ ਜਾਣਾ, ਜਿਹੜਾ ਮੈਂ ਇੱਥੇ ਆ ਕੇ ਘਰੇ ਆ ਕੇ ਮੱਝਾਂ ਵੇਖੂਗਾ ਨਾ, ਉਹ ਆਪ ਕਹੂਗਾ ਵੀ ਹਾਂ ਵੀਰ ਫੋਨ ਤੇ ਮੱਝਾਂ ਛੋਟੀਆਂ ਲੱਗਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। 3 ਨੰਬਰ ਬਾਰੇ ਦੱਸੀਏ ਵੀਰ, ਨੀਲੀ ਰਾਵੀ ਮੱਝ।
3 ਨੰਬਰ ਵਾਲੀ ਨੀਲੀ ਆ ਭਾਜੀ, ਦੰਦਾਂ 'ਚ ਝੋਟੀ ਛਿੱਗੀ ਆ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਸੂਆ ਭਾਜੀ ਦੂਜਾ ਸੂਆ ਝੋਟੀ ਸੋਹਣੀ ਆ।
ਸੂਆ ਕਿੰਨਵਾਂ ਸੂਣੀ ਵੀਰੇ?
ਬੰਦਿਆਂ ਦੇ ਵੀ ਪਹਿਲੇ ਸੂਏ 16 ਲੀਟਰ ਤੋਂ ਝੋਟੀ ਥੱਲੇ ਦੁੱਧ ਚੋਇਆ।
ਦੂਜਾ ਸੂਆ ਸੂਣੀ। ਡਰਦੀ ਆ ਵੀਰ ਥੋੜਾ ਜਿਹਾ।
ਡਰਦੀ ਥੋੜਾ ਫੋਨ ਤੋਂ ਆ ਕਿਉਂ ਮਾੜੀ।
ਹਾਂਜੀ ਹਾਂਜੀ,
ਡੰਗਰ ਕਈਆਂ ਨਾ
ਰੱਸਾ ਥੋੜਾ ਜਿਹਾ ਘੁੱਟ ਕੇ ਤੋਰੀ ਹੈ, ਭੱਜੇ ਨਾ ਜਾ। ਹਾਂ, ਆਹ ਦੋਸਤੋ ਕਰੋ ਚੈੱਕ, ਪਿਓਰ ਜੈਡ ਪੂਰੀ ਦੋਸਤੋ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ।
ਇੱਕ ਦੇ
ਚਾਰੇ ਪੈਰ ਦੋਸਤੋ ਵਾਈਟ, ਪੂਛ ਵਾਈਟ ਤੇ ਇਹਦਾ ਫੇਸ ਕੁਆਲਿਟੀ ਆ ਕਰੋ ਚੈੱਕ ਜੀ। ਕੱਟ ਵਾਲਾ ਚੀਰ ਹੈ ਜੀ।
ਦੰਦਾਂ ਚ ਹੋਊਗੀ ਭਾਜੀ ਛਿੱਗੀ ਹਜੇ, ਡਰਦੀ ਡਰਦੀ।
ਹਾਂਜੀ ਹਾਂਜੀ, ਡਰਦੀ ਆ ਦੋਸਤੋ ਮੇਰੇ ਤੋਂ ਥੋੜਾ ਜਿਹਾ, ਕੈਮਰੇ ਤੋਂ ਦੋਸਤੋ ਥੋੜਾ ਉੱਪਰ ਉੱਪਰਾ ਕਰਦੀ ਹੈ।
ਬਾਕੀ ਪੂਰਾ ਅਡਰ ਬਣੂਗੀ ਥੱਲਿਓਂ।
ਠੀਕ ਹੈ ਜੀ, ਇੱਕ ਨਗੀਨਾ ਹੈ ਦੋਸਤੋ, ਇਹ ਕਰੋ ਚੈੱਕ ਜੀ। ਆ ਲਓ ਦੋਸਤੋ ਕਰੋ ਚੈੱਕ, ਥੋੜਾ ਜਿਹਾ ਦੋਸਤੋ ਓਪਰਾ ਓਪਰਾ ਜ਼ਰੂਰ ਕਰਦੀ ਆ ਜੀ। ਫੇਸ ਕੁਆਲਿਟੀ ਚੈੱਕ ਕਰੋ।
ਇੱਧਰ ਵਿਖਾਇਓ,
ਤੇ ਆਹ ਦੋਸਤੋ ਮੈਂ ਲਾਗੇ ਕੋਸ਼ਿਸ਼ ਕਰਦਾ ਜਾਣ ਦੀ ਇਹਦੇ। ਆਹ ਕਰੋ ਜੀ ਚੈੱਕ ਦੀ ਅਡਰ ਕੁਆਲਿਟੀ। ਹਾਂਜੀ ਹਾਂਜੀ, ਨੀਲੀ ਚਮੜੀ ਦੋਸਤੋ ਕਰੋ ਚੈੱਕ ਜੀ, ਪਿਓਰ ਵੇਖੋ ਜੀ।
ਨਵਾਂ ਡੰਗਰ ਦੂਜੇ ਥਾਂ ਕਰਦਾ ਹੀ ਆ, ਮਾੜਾ ਮੋਟਾ ਡਰਦਾ।
ਆਹ ਕਰੋ ਚੈੱਕ ਜੀ।
ਅੱਖਾਂ ਪੂਰੀਆਂ ਬਿੱਲੀਆਂ।
ਆਹ ਦੋਸਤੋ ਦੀ ਕਰੋ ਫੇਸ ਕੁਆਲਿਟੀ ਚੈੱਕ। ਅੱਛਾ ਵੀਰ ਜੀ, ਇਹਦੋਂ ਅਗਲੇ ਵਾਰੀ ਜਿਹੜੀ ਮੱਝ ਉਹਦਾ ਕੀ ਰਿਕਾਰਡ ਹੈ,
ਉਹ ਭਾਜੀ ਗੱਭਣ ਜਾਇਆ ਵੀ।
ਕਿੰਨਵੇਂ ਸੂਏ ਸੂਣਾ ਨੇ?
ਇਹ ਭਾਜੀ ਮੱਝ ਦਾ ਵੇਖਣ ਨੂੰ ਤੇ ਲੱਗਦੀ ਆ ਤੀਜੇ, ਪਰ ਦੂਜੇ ਸੂਏ ਮੱਝ ਸਿੰਗ ਜ਼ਰੂਰ ਇਹਦਾ ਜਫਰਦਾਤੀ ਗੋਲ ਆ, ਗੋਲ ਸਿੰਗ ਦੀ ਮੱਝ ਪੂਰੀ ਜ਼ਬਰਨ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਤੋਰੋ ਜੀ ਇਹਨੂੰ।
ਹਾਂਜੀ, ਪਲੀ ਬੜੀ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਆਹ ਕਰੋ ਚੈੱਕ ਜੀ ਦੋਸਤੋ ਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ। ਆਹ ਦੋਸਤੋ ਕਰੋ ਚੈੱਕ ਦਾ ਹੈ ਮਲਾਈ ਵਰਗਾ ਪਿੰਡਾ। ਆਹ ਕਰੋ ਜੀ ਚੈੱਕ। ਅਡਰ ਕੁਆਲਿਟੀ ਦੋਸਤੋ ਮੈਂਹ ਦੀ ਕਰੋ ਚੈੱਕ ਜੀ। ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਲਓ, ਪੂਰੀ ਜੈਡ ਬਲੈਕ ਵੀ। ਲਾ ਲਓ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰੋ।
ਇਹ ਵੀ ਮੱਝ ਥੱਲੋਂ ਬੰਦਿਆਂ ਦੇ ਵੀ 14 ਲੀਟਰ ਅਸੀਂ ਦੁੱਧ ਚੋਇਆ।
ਇਹ ਕਿਹੜੀ ਨਸਲ ਚ ਆਉਂਦੀ ਹੈ?
ਇਹ ਭਾਜੀ ਇਹ ਵੀ ਮੋਹਰਾ ਚ ਹੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪੂਰੀ ਥਣ ਭਾਂਡੇ ਦੀ ਖੁੱਲੀ ਥੱਲਿਓਂ, ਪੂਰੀ ਜ਼ਬਰਨ ਮੈਂ ਆ ਭਾਜੀ, ਗੋਲ ਗੋਲ ਬੜੀ ਆ, ਬਾਕੀ ਪਲੀ ਪੁਲੀ ਬਹੁਤ ਜ਼ਿਆਦੀ ਆ।
ਆਹ ਦੋਸਤੋ ਇਹਦੀ ਆਰਡਰ ਕੁਆਲਿਟੀ ਕਰੋ ਚੈੱਕ ਜੀ। ਹਾਂਜੀ ਹਾਂਜੀ, ਇਹਦੀ ਵੀ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਪਸ਼ੂ ਦੋਸਤੋ ਥੋੜੇ ਜਿਹੇ ਤੁਹਾਨੂੰ ਦੱਸਿਆ ਪਹਿਲੋਂ ਡਰਦੇ ਆ ਮੇਰੇ ਤੋਂ, ਕਿਉਂਕਿ ਕਈ ਵਾਰੀ ਪਸ਼ੂ ਥੋੜਾ ਜਿਹਾ ਉੱਪਰ ਉੱਪਰਾ ਕਰ ਜਾਂਦਾ।
ਬੜਾ ਝੋਟੀ ਤੇ ਘਰੋਂ ਕੱਢੀ ਨਹੀਂ ਬੰਦਿਆਂ ਨੇ।
ਆਹ ਦੋਸਤੋ ਨੀਲੀ ਰਾਵੀ ਹੈ ਤੇ ਦੋਸਤੋ ਇੱਕ ਨਗੀਨਾ ਹੀ ਆ ਜੀ।
ਚਾ ਪੁੱਤ ਚਾ ਪਰਾਂ, ਹੁਣ ਵਿਖਾਇਓ ਪਿੱਛੋਂ।
ਆਹ ਲਓ ਜੀ, ਕਰੋ ਚੈੱਕ ਜੀ ਅਡਰ ਕੁਆਲਿਟੀ, ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ।
ਬਾਕੀ
100% ਦੋਸਤੋ ਨੀਲੀ ਰਾਵੀ, ਪਿਓਰ ਨੀਲੀ ਰਾਵੀ। ਆ ਕਰੋ ਜੀ ਚੈੱਕ। ਅੱਛਾ ਵੀਰ ਜੀ, ਜਿਹੜੀ ਆਪਾਂ ਐਂਡ ਤੇ ਮੱਝ ਵਿਖਾਉਣੀ ਹੈ ਉਹਦੀ ਕੀ ਡਿਟੇਲ ਹੈ?
ਉਹਦੇ ਭਾਜੀ ਆਫਰ ਆ ਅੱਜ, ਉਹ ਵੀ ਆਪਾਂ ਇੱਕ ਚੈੱਕ ਹੀ ਕਰਨਾ ਵੀ ਮੇਲਾ ਲੁੱਟ ਸਕਦੇ ਆ ਕਈ ਤੇ ਨਹੀਂ ਲੁੱਟ ਸਕਦੇ,
ਅੱਛਾ ਜੀ, ਲਿਆਓ ਜੀ ਬਾਹਰ ਨੂੰ। ਠੀਕ ਹੈ ਜੀ। ਅੱਛਾ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਵੀ ਜਿਹੜੇ ਅਸਕਰ ਵੀਰ ਵੀਡੀਓ ਵੇਂਦੇ ਮਾੜਾ ਮੋਟਾ ਫਾਇਦਾ ਵੀ ਹੋਵੇ ਤਾਂ ਉਹਨਾਂ ਨੂੰ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਇਹ ਭਾਜੀ ਦੂਜੇ ਸੂਏ ਝੋਟੀ ਆ, ਇਹਨੂੰ ਸੂਈ ਨੂੰ 2.5 ਮਹੀਨੇ ਹੋ ਗਏ ਪੂਰੇ ਗਰੰਟੀ ਵਾਲੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆਪਾਂ ਆਪਣੇ ਖਾਸ ਬੰਦਿਆਂ ਤੋਂ ਲਈ ਝੋਟੀ, ਸੱਜਰ ਝੋਟੀ ਆਪਾਂ ਦਿੱਤੀ।
ਅੱਛਾ ਜੀ, ਠੀਕ ਹੈ ਜੀ, ਆਹ ਕਰੋ ਜੀ ਚੈੱਕ।
ਬਾਕੀ ਝੋਟੀ ਹੀੜ ਚ ਜੋ ਜੇ ਕੋਈ ਵੀਰ ਟੀਕਾ ਭਰਾਲੂ ਉਹਦੇ ਗਾਂਹ ਵਾਧੇ ਬੰਦੀ, ਆਪਾਂ ਕੁਝ ਕਹਿ ਨਹੀਂ ਸਕਦੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆਹ ਕਰੋ ਚੈੱਕ ਦੋਸਤੋ ਇਹਦੀ ਫੇਸ ਕੁਆਲਿਟੀ, ਇਹਦੀ ਲੈਂਥ ਚੈੱਕ ਕਰ ਲਓ ਜੀ।
ਬਾਕੀ ਸਿੰਗੀ ਸਿੰਗੀ ਵਿਖਾਇਓ ਇਹਦੀ,
ਆਹ ਕਰੋ ਚੈੱਕ ਜੀ, ਪੂਰਾ ਦੋਸਤੋ ਗੋਲ ਸਿੰਗ, ਰਿੰਗ ਸਿੰਗ।
ਦੰਦਾਂ ਜਿਹਾ ਝੋਟੀ ਇਹਦੇ,
ਆਹ ਦੋਸਤੋ ਕਰ ਲਓ ਜੀ।
ਚੌਗੀ ਛਿੱਗੀ ਨੀ ਨਿਕਲਣ ਡਈ ਝੋਟੀ, ਥੋੜੀ ਸਿਰਫ ਇਹ ਨਿਕਲ, ਥੋੜੀ ਉੱਤੋਂ ਲੇਸਾਪਨ ਥੋੜਾ ਸਾਂਭੀ ਬਹੁਤ ਘੱਟ ਗਏ ਨੇ।
ਠੀਕ ਹੈ ਜੀ। ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਰੱਖਦੀ। ਹਾਂਜੀ ਹਾਂਜੀ, ਸਾਂਭੀ ਕਿਸੇ ਨੇ ਘੱਟ। ਹਾਂਜੀ, ਲੈ ਜਾਓ ਜੀ। ਦੁੱਧ ਕਿੰਨਾ ਤਿਆਰ ਹੈ ਵੀਰ ਹੁਣ ਇਹਦੇ ਕੋਲ?
ਭਾਜੀ ਦੁੱਧ ਤੇ 9 ਕਿਲੋ ਆ, 10 ਵੀ ਹੋਊਗਾ, ਪਰ ਆਪਾਂ 8 ਕਿਲੋ ਦੱਸਾਂਗੇ ਜਿੰਨਾ ਹੋਊਗਾ ਪੱਕਾ ਵੀਡੀਓ 'ਚ, ਆਪਾਂ ਘੱਟ ਦੱਸਣਾ 2 ਕਿਲੋ।
ਹਾਂਜੀ, ਠੀਕ ਹੈ ਜੀ, ਠੀਕ ਹੈ। ਵਿਖਾਵਾ ਦੋਸਤੋ ਇਹ 9-10 ਕਿਲੋ ਦਾ ਕਰਦੀ, ਪਰ ਵੀਰ ਕਹਿੰਦਾ ਵੀ ਆਪਾਂ 8 ਕਿਲੋ ਦੱਸਾਂਗੇ ਹੁਣ ਮੌਕੇ ਦਾ।
ਹਾਂਜੀ,
ਇਹਦਾ ਮੁੱਲ ਆਪਾਂ ਕਰਾਂਗੇ ਕੋਸ਼ਿਸ਼ ਵੀ ਵੀਡੀਓ ਦੇ ਵਿੱਚ ਹੀ ਵੀਰ ਦੱਸ ਦੂਗਾ।
ਵੀਡੀਓ ਦੇ ਵਿੱਚ ਹੀ ਦੱਸਣਾ ਆਪਾਂ ਅੱਜ।
ਕੀ ਮੁੱਲ ਕਰਦੇ ਹੋ?
ਭਾਜੀ ਤੁਸੀਂ ਰੋਜ਼ ਵੀਡੀਓ ਪਾਉਂਦੇ, ਤੁਹਾਨੂੰ ਵੀ ਪਤਾ ਝੋਟੀ ਕਿੰਨੇ ਦੀ ਆ। ਝੋਟੀ ਤੇ ਭਾਵੇਂ 60 ਦੀ ਵੇਚ ਦਈਏ ਤੇ ਭਾਵੇਂ 65 ਦੀ ਵੇਚ ਦਈਏ, ਝੋਟੀ ਦੇਣੀ 55,000 ਦੀ ਆ।
ਹਾਂਜੀ, ਠੀਕ ਹੈ ਜੀ,
ਉਹ ਚੋਂ ਸਿਰਫ ਇੱਕੋ 100 ਹੀ ਰੁਪਈਆ ਛੱਡਣਾ, ਉਹ ਵੀ ਮਾਨਦਾਨ ਨਾਲ ਦਿਲੋਂ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹ ਇੱਕ ਹਿਸਾਬ ਦਾ ਮੇਲਾ ਲੁੱਟਣ ਵਾਲਾ ਕੰਮ ਹੀ ਆ।
ਠੀਕ ਹੈ ਜੀ।
ਹਾਂਜੀ,
ਦੋਸਤੋ 9 8 9 ਕਿਲੋ ਦੁੱਧ ਤਿਆਰ ਆ, ਦੂਜਾ ਸੂਆ ਸੂਈ ਹੈ, ਹੀਟ ਦੇ ਵਿੱਚ ਆਈ ਹੈ।
ਕਾਲੀ ਸ਼ਾਹ ਮੋਹਰਾ ਦੀ ਝੋਟੀ ਆ,
ਠੀਕ ਹੈ ਜੀ, 55,000 ਰੁਪਇਆ ਦੋਸਤੋ ਵੀਰ ਨੇ ਮੁੱਲ ਰੱਖਿਆ ਤੇ 100 ਰੁਪਇਆ ਜਿਹੜਾ ਕੋਈ ਵੀਰ ਭਰਾ ਆਊਗਾ ਖਰੀਦਣ।
ਇੱਕੋ 100 ਰੁਪਈਆ ਛੱਡਣਾ ਵਾ। ਕੋਈ ਵੀਰ ਇਹ ਨਾ ਕਹਦੇ ਵੀ 54 ਲੈ ਲਾ, ਲੈਣਾ 55 ਹੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਚਾਰ ਚਾਰ ਮੱਝਾਂ ਦੋਸਤੋ, ਪੰਜ।
ਪੰਜਵੀਂ ਆਫਰ ਵਾਲੀ ਵੱਡੀਆਂ ਮੱਝਾਂ ਜੋ।
ਹਾਂਜੀ, ਮੱਝਾਂ ਦੋਸਤੋ ਇੱਕ ਤੋਂ ਇੱਕ ਸਿਰੇ ਦੀ ਮੱਝ ਹੈ।
ਬਾਕੀ ਮੈਂ ਉਹ ਆਨਾ ਵੀ ਵੀਰ ਮੇਰੇ ਲਾਗੋਂ ਬੰਨ ਵਾਲਾ ਕੋਈ ਵੀ ਇੱਥੇ ਆ ਕੇ ਮੱਝਾਂ ਚੈੱਕ ਕਰੇ ਤੇ ਫੇਰ ਆਖੇ, ਕਿਉਂਕਿ ਕਿਸੇ ਵੇਲੇ ਘਰੇ ਬੈਠੇ ਆ ਕੇ ਅਗਲਾ ਆਖ ਦਿੰਦਾ ਯਾਰ ਮੱਝਾਂ ਤੇ ਬਹੁਤੀਆਂ ਛੋਟੀਆਂ ਹੀ ਲੱਗਣ ਡੀਆਂ ਫੋਨ ਤੇ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਨੰਬਰ ਤੇ ਜਿਹੜੀ ਮੱਝ ਦੋਸਤੋ ਤੁਹਾਨੂੰ ਦਿਖਾਈ ਹੈ ਪਿਓਰ ਜ਼ੈਡ ਬਲੈਕ, ਤੇ ਕੱਟੀ ਵੀ ਦੋਸਤੋ ਦੇ ਮਗਰ ਪਿਓਰ ਜ਼ੈਡ ਬਲੈਕ ਹੈ। ਇਹਦੇ ਕਿੰਨਾ ਕੁ ਵੀਰ ਬੋਰਾ ਦੱਸਿਆ ਚੋਇਆ?
ਬੋਲਾ ਬਾਰ 10 ਤੋਂ ਏੜ ਗੇੜ ਹੋਊਗਾ, 10 ਤੋਂ ਸਟਾਰਟਿੰਗ ਹੋਊਗਾ ਬੋਲਾ।
10 ਤੋਂ ਸਟਾਰਟਿੰਗ ਹੈ ਜੀ। ਠੀਕ ਹੈ ਜੀ, ਆਈਏ ਗਾਵਾਂ ਬਾਰੇ ਕਰੀਏ ਗੱਲ ਜੀ। ਦੋ ਗਾਵਾਂ ਦੋਸਤੋ, ਜਿਨ੍ਹਾਂ ਦੇ ਵਿੱਚੋਂ ਇੱਕ ਗਾਂ ਤਾਜੀ ਸੂਈ ਹੈ, ਇੱਕ ਦੋਸਤੋ ਗੱਭਣ ਹੈ ਜੀ।
ਵੱਛੀ ਜੋ ਮਗਰ, ਵੱਛੀ ਬਹੁਤ ਟੌਪ ਦੀ ਦਿੱਤੀ ਗਾਂ ਨੇ।
ਆਹ ਕਰੋ ਚੈੱਕ ਜੀ, ਵੱਛੀ ਦੋਸਤੋ ਬਹੁਤ ਟੌਪ ਕਲਾਸ ਦੀ ਹੈ।
ਅਜੇ ਭਾਜੀ ਸੂਸ ਆਜੇ ਚਾਈਆਂ, ਅੱਜ ਹੀ ਆਈਆਂ ਵੈੜਾਂ ਸਵੇਰੇ ਤੜਕੇ ਲੱਥੀਆਂ।
ਅੱਛਾ ਜੀ,
ਇਹਦੇ ਨਾਲ ਤਿੰਨ ਵੈੜਾਂ ਆਈਆਂ ਸੀ, ਇੱਕ ਵੈੜ ਆਉਂਦਿਆਂ ਵੇਖੀ, ਉਹ ਕੱਚੀ ਸੀ ਥੋੜੀ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਇਹਨੂੰ ਭਾਜੀ ਇਹ ਕੱਲ ਦੀ ਸੂਈ ਆ।
ਠੀਕ ਹੈ ਜੀ, ਆਹ ਕਰੋ ਜੀ ਚੈੱਕ ਦੋਸਤੋ ਵੱਛੀ ਜੀ।
ਵੱਛੀ ਜੋ ਮਗਰ ਇੱਧਰ ਦੇਖੋ, ਨਾੜੂ ਨੂੜੂ ਗਾਵਾਂ ਤੁਹਾਨੂੰ ਪਤਾ ਲਾ ਦਿੰਦੀਆਂ ਛੇਤੀ ਖਿੱਚ ਖੁੱਚ ਕੇ।
ਹਾਂਜੀ ਹਾਂਜੀ, ਵੱਛੀ ਦੋਸਤੋ ਬੜੀ ਮਤਲਬ ਬਰੀਡ ਵਾਲੀ ਹੈ ਜੀ।
ਵੱਛੀ ਬਹੁਤ ਟੌਪ ਦੀ ਆ।
ਆਹ ਕਰੋ ਜੀ ਚੈੱਕ।
ਬਾਕੀ ਜਿਹੜਾ ਵੀਰ ਲੈ ਜਾਊਗਾ, ਗਾਂ ਕਾਦੀ ਮੱਝ ਆ ਇੱਕ ਹਿਸਾਬ ਦੀ।
ਕਿੰਨਾ ਦੁੱਧ ਹੁਣ ਬਈ, ਬੋਲਾ ਕਿੰਨਾ ਸਟਾਰਟਿੰਗ?
ਭਾਜੀ ਬੋਲਾ ਸਟਾਰਟਿੰਗ ਹੀ ਬੋਲਾ ਤੇ ਹੋਊਗਾ 14 ਭਾਵੇਂ 15, ਆਪਾਂ 12 ਕਿਲੋ ਦੱਸਾਂਗੇ ਵੀਡੀਓ ਦੇ ਵਿੱਚ, ਕਿਉਂਕਿ ਅਗਲੇ ਘਰ ਜਾ ਕੇ ਡੰਗਰ ਇੱਕ ਦੋ ਦਿਨ ਪੱਠੇ ਬਹੁਤ ਘੱਟ ਖਾਂਦਾ, ਤਾਂ ਕਰਕੇ ਦੁੱਧ ਘਟੇ ਨਾ ਅਗਲੇ ਨੂੰ ਹੁੰਦਾ ਯਾਰ ਇਹ ਦੁੱਧ ਘੱਟ ਕਿਉਂ ਦਿੱਤਾ ਇਹਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਦੋਸਤੋ ਕਰੋ ਜੀ।
ਬੋਲਾ 14 ਹੀ ਕਿਲੋ ਹੋਊਗਾ, ਪਰ ਆਪਾਂ 12 ਕਿਲੋ ਦੱਸਾਂਗੇ, ਤੇ ਜੇ ਦਿਹਾੜੀ ਰਹਿ ਗਈ ਤੇ ਫਿਰ 17 18 ਕਿਲੋ ਦੁੱਧ ਚਵਾਵਾਂਗੇ।
ਠੀਕ ਹੈ ਜੀ। ਸੂਆ ਦੂਜਾ ਸੂਈ।
ਦੂਜਾ ਸੂਆ ਸੂਈ ਆ, ਰੋਗ ਰੋਗ ਦਾ ਥਣ, ਠੰਡੀ ਬਹੁਤ ਜ਼ਿਆਦੀ।
ਠੀਕ ਹੈ ਜੀ।
ਇੱਧਰ ਦੇਖੋ, ਵੇਖ ਲਓ ਵੱਛੀ ਕਿੱਥੇ ਵੱਜੀ ਤੇ ਆਪਾਂ ਕਿੱਥੇ, ਇੱਧਰ ਦੇਖੋ।
ਆਹ ਦੋਸਤੋ ਕਰੋ ਚੈੱਕ ਜੀ। ਆਹ ਲਓ ਜੀ, ਕਰੋ ਚੈੱਕ, ਧਾਰਾਂ ਮਾਰ ਕੇ ਵੀਰ ਨੇ ਵਿਖਾਤੀਆਂ। ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਠੀਕ ਹੈ। ਨਾੜਾਂ ਦੋਸਤੋ ਜਿਹੜੀਆਂ ਹਵਾਨੇ ਤੇ ਬਹੁਤ ਹੀ ਜ਼ਿਆਦੀਆਂ ਬਰੀਕ ਬਰੀਕ ਇਹਦੇ, ਤੇ ਥਣ ਦੋਸਤੋ ਬਹੁਤ ਲਾਜਵਾਬ ਲੱਗਾ ਨੂੰ।
ਬਾਕੀ ਠੋਸ ਕਰ ਲੈ ਮੈਂ ਤਾਂ ਨਾ
ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਵੀਰ ਸਾਹੀਵਾਲ ਦੇ ਨਾਲ ਆਉਂਦੀ, ਸਾਹੀਵਾਲ ਕ੍ਰਾਸ।
ਸਾਹੀਵਾਲ ਕ੍ਰਾਸ ਆ। ਬਾਕੀ ਭਾਜੀ ਗਾਂ ਆਪ ਦੇਖਣ ਡਈ ਆ ਵੀ ਕਿਹੜੀ ਨਸਲ ਦੀ ਕਿਹੜੀ ਨਹੀਂ।
ਠੀਕ ਹੈ ਜੀ।
ਇਹੋ ਜਿਹੀਆਂ ਗਾਵਾਂ ਆਪਾਂ ਆਮ ਹੀ ਵੇਖਦੇ ਆ ਭਾਜੀ, 20 20 ਲੀਟਰਾਂ ਤੋਂ ਬਾਹਰ ਦੁੱਧ ਦਿੰਦੀਆਂ।
ਆਹ ਕਰੋ ਜੀ ਦੀ ਅਡਰ ਕੁਆਲਿਟੀ ਚੈੱਕ। ਸੱਜਰ ਸੂਈ ਹੈ ਦੋਸਤੋ, 12 13 ਲੀਟਰ ਜਿਹੜੀ ਸਟਾਰਟਿੰਗ ਹੈ ਜੀ ਬੋਲੇ ਦੀ।
ਸਟਾਰਟਿੰਗ ਬੋਲੇ ਚ ਹੋਊਗੀ, ਬੋਲਾ ਵੱਧ ਆ ਪਰ ਆਪਾਂ ਘੱਟ ਦੱਸਣਾ।
ਠੀਕ ਹੈ ਜੀ। ਵੱਛੀ ਦੋਸਤੋ ਬੜੀ ਲਾਜਵਾਬ ਦਿੱਤੀ ਇਹਨੇ ਗਾਂ ਨੇ। ਬਾਕੀ ਦੋਸਤੋ ਕਹਿਣ ਦੀਆਂ ਗੱਲਾਂ। ਆਹ ਕਰੋ ਜੀ ਚੈੱਕ ਥਣਾਂ ਦੀ ਕੁਆਲਿਟੀ। ਅੱਛਾ, ਮੁੱਲ ਵੀ ਇਹਨਾਂ ਦਾ ਵੀ ਫੋਨ ਤੇ ਹੋਊਗਾ?
ਆਪਾਂ ਲੱਤਾਂ ਚੁੱਕਦੇ ਆ ਤੇ ਚੁੱਕਦੀ ਨਹੀਂ ਕਰਮ ਵਾਲੀ।
ਹਾਂਜੀ ਹਾਂਜੀ, ਮੁੱਲ ਇਹਨਾਂ ਦਾ ਫੋਨ ਤੇ ਹੋਊਗਾ।
ਮੁੱਲ ਇਹਨਾਂ ਦਾ ਭਾਜੀ ਫੋਨ ਤੇ ਦੱਸਾਂਗੇ।
ਅੱਛਾ ਜੀ, ਇਹਦੇ ਬਾਰੇ ਦੱਸੀਏ, ਇਹ ਵੱਛੀ ਬਾਰੇ ਕਿੰਨਵਾਂ ਸੂਆ ਸੂਣੀ?
ਇਹ ਭਾਜੀ ਵੱਛੀ ਜੋ, ਇਹ ਦੂਜਾ ਸੂਆ ਵੱਛੀ ਸੋਣੀ ਆ, ਚੌਕੀ ਮੂੰਹ ਆ, ਚੌਕੋ ਦੇ ਦੰਦ ਵੱਛੀ ਕੱਢਣ ਡਈ ਆ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਪੂਰਾ ਕੱਦ ਕਾਠ ਦੋਸਤੋ ਇੱਕ ਨਗੀਨਾ ਹੀ ਆ ਦੋਸਤੋ ਇਹ ਵੀ।
ਵੱਛੀ ਥੋੜੀ ਅੱਜ ਹੀ ਆਈ, ਡਰਦੀ ਜੀ ਥੋੜਾ, ਘੋੜੀ ਵਾਂਗੂ ਤੁਰਦੀ ਭਾਜੀ, ਜਿਵੇਂ ਵਛੇਰੀ ਨਹੀਂ ਤੁਰਦੀ।
ਹਾਂਜੀ, ਆਹ ਕਰੋ ਜੀ ਚੈੱਕ।
ਵੱਛੀ ਨੂੰ ਥਣ ਬਹੁਤ ਜ਼ਿਆਦਾ ਵਧੀਆ ਲੱਗਾ।
ਆ ਲਓ ਜੀ, ਕਰੋ ਚੈੱਕ ਦੋਸਤੋ ਦਾ ਹਾਈਟ ਦੀ ਕਰੋ ਚੈੱਕ। ਨੁਕਰੀ ਘੋੜੀ ਹੈ ਦੋਸਤੋ ਇਹ ਵੀ ਇੱਕ ਹਿਸਾਬ ਨਾਲ। ਆ ਲਓ ਜੀ, ਦੇਖੋ ਜੀ ਚਾਲ ਜੀ ਤੇ ਥਣਾਂ ਦੀ ਕੁਆਲਿਟੀ ਦੋਸਤੋ ਆ ਕਰੋ ਚੈੱਕ, ਲਾਜਵਾਬ ਹੀ ਹੈ।
ਚੱਲੀ ਕਿਤੇ। ਬਹੁਤ ਜ਼ਿਆਦੀ ਵੱਛੀ ਬਣੂਗੀ ਥੱਲਿਓਂ।
ਕਿੰਨਾ ਟਾਈਮ ਅਜੇ ਖੜਦੀ ਸੂਣ ਚ, ਕਿੰਨਾ ਅੰਦਾਜ਼ਾ?
ਭਾਜੀ ਵੱਛੀ ਦੇ ਗਿਣਤੀ ਦੇ 8 ਦਿਨ ਰਹਿੰਦੇ ਪੂਰੇ।
ਠੀਕ ਹੈ ਜੀ, ਇੱਕ ਹਫ਼ਤਾ ਪਿਆ ਜੀ ਪੂਰਾ।
ਹਾਂਜੀ, ਬਾਕੀ ਜਿੰਨੇ ਵੱਛੀ ਲੈ ਜਾਊਗੀ, ਵੱਛੀ ਨੇਰੀਆਂ ਲਿਆ ਦੂਗੀ ਥੱਲਿਓਂ।
ਆਹ ਕਰੋ ਜੀ ਚੈੱਕ ਦੋਸਤੋ, ਇਹਦੀ ਤੋਰ ਤਾਰ ਇੱਕ ਨਾ ਕਰੋ ਚੈੱਕ, ਇਹਦੇ ਪ੍ਰਿੰਟ ਚੈੱਕ ਕਰੋ ਜੀ। ਬਿਊਟੀ ਦੋਸਤੋ ਬਹੁਤ ਵਧੀਆ ਜੀ ਇਹਦੀ।
ਬਾਕੀ ਇਹ ਨਹੀਂ ਆ ਵੀ HF ਚ ਹੋਊਗੀ ਭਾਜੀ, ਕ੍ਰਾਸ ਚ ਆ।
ਕ੍ਰਾਸ ਹੈ ਜੀ, HF ਕ੍ਰਾਸ ਆ ਜੀ।
ਹਾਂਜੀ, ਬਾਕੀ ਬੰਦਿਆਂ ਦੇ ਵੀ ਪਹਿਲੇ ਸੂਏ ਅਸੀਂ 25-26 ਲੀਟਰ ਦੁੱਧ ਚੋਇਆ।
ਠੀਕ ਹੈ ਜੀ,
ਆਪਾਂ ਨੇ ਥਣ ਵੇਖ ਕੇ ਲਿਆਂਦੀ ਆ, ਥਣ ਆਪਾਂ ਵਿਖਾ ਦੇਣੀ, ਜੇ ਆਪਣੇ ਤੋਂ ਰਹਿ ਗਈ ਤੇ ਆਪਾਂ ਚਵਾ ਕੇ ਦਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਜਿੰਨਾ ਦਾ ਕੱਦ ਕਾਠ ਹੈ ਗਾਂ ਦਾ, ਜਿਹੜੇ ਹਿਸਾਬ ਨਾਲ ਅਡਰ ਤਿਆਰ ਕਰਨ ਡਈ ਹੈ ਇਹ ਦੋਸਤੋ 25 ਦੇ ਲਾਗੇ ਦੁੱਧ ਨੇ ਬੜੇ ਮਜ਼ੇ ਨਾਲ ਚਵਾ ਲੈਣਾ, ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ। ਬਾਕੀ ਦੁੱਧ ਦੋਸਤੋ ਹੁੰਦਾ ਸੇਵਾ ਤੇ।
ਹਾਂਜੀ, ਬਾਕੀ ਅੱਜ ਹੀ ਆਪਣੇ ਤੋਂ ਆਈਆਂ, ਆਪਾਂ ਕਿਹੜਾ ਇਹਨਾਂ ਨੂੰ ਕੁਝ ਪਾਤਾ ਜਾਂ ਲਾਤਾ।
ਠੀਕ ਹੈ ਜੀ,
ਪੱਠੇ ਜ਼ਰੂਰ ਪਾਏ ਕਰਮ ਵਾਲੀਆਂ ਨੂੰ।
ਠੀਕ ਹੈ ਜੀ। ਦੋ ਗਾਵਾਂ ਦੋਸਤੋ, ਜਿਨ੍ਹਾਂ ਦੇ ਵਿੱਚ ਇੱਕ ਇੱਕ ਗਾਂ ਬਿਲਕੁਲ ਤਾਜ਼ੀ ਸੂਈ ਹੈ, ਬੱਚਾ ਨੇ ਵੱਛੀ ਦਿੱਤੀ ਹੈ, ਤੇ ਇੱਕ ਜਿਹੜੀ ਗਾਂ ਦੋਸਤੋ ਇਹ ਦੂਜੇ ਸੂਏ ਵਾਸਤੇ ਗੱਭਣ ਹੈ, ਬਿਲਕੁਲ ਤਿਆਰ ਹੈ, ਇੱਕ ਹਫ਼ਤੇ ਦਾ ਟਾਈਮ ਖੜਦੀ ਹੈ। ਤੇ ਮੱਝਾਂ।
ਆਹ ਵੱਛੀ ਵੇਖਿਓ ਜੇ ਕਿ ਵੀਰ ਭਰਾ ਨੇ। ਵੱਛੀਆਂ ਨਾ ਮੇਰੇ ਤੋਂ ਹੋ ਗਈਆਂ ਦੋ।
ਅੱਛਾ ਜੀ,
ਤੁਹਾਨੂੰ ਆਪਾਂ ਉਹਦੀ ਜਰਸੀ ਪਾਈ ਸੀ ਨਾ ਵੀਡੀਓ 'ਚ, ਤੁਸੀਂ ਯਕੀਨ ਨਹੀਂ ਕਰਨਾ, ਮੇਰੀ ਵੱਛੀ ਦਾ 30,000 ਰੁਪਇਆ ਲੱਗ ਗਿਆ।
ਹੂੰ ਹੂੰ ਐ ਵੱਛੀ ਦਾ।
ਉਹਦਾ ਜਰਸੀ ਦਾ ਡਾਇਮੰਡ 50-062 ਦਾ ਬੱਚਾ।
ਲਓ ਜੀ, ਕਰੋ ਚੈੱਕ, ਆਹ ਕਰੋ ਚੈੱਕ।
ਇਹ ਆਪਾਂ ਉਦੋਂ ਵੀ ਵਿਖਾਈ ਸੀ ਨਾ ਵੀਡੀਓ 'ਚ, ਦਰਸ਼ਨ ਕਰਾਏ ਸੀ।
ਹਾਂਜੀ ਹਾਂਜੀ, ਠੀਕ ਹੈ ਜੀ,
ਬੰਦੇ ਕੱਲ ਭਿੱਖੀ ਵਿੰਡ ਤੇ 30,000 ਰੁਪਇਆ ਸੁੱਟਦੇ ਗਏ। ਮੈਂ ਨਿੱਕੇ ਨੂੰ ਬਾਹਰ ਫੋਨ ਲਾਇਆ, ਮੈਂ ਕਿਹਾ ਨਿੱਕਾ ਕਹਿੰਦਾ ਤੇਰੀ ਵੱਛੀ ਦੇ ਦਈਏ।
ਠੀਕ ਹੈ ਜੀ,
ਆਂਦਾ ਨਹੀਂ, ਮੇਰੀ ਵੱਛੀ ਨਹੀਂ ਦੇਣੀ, ਪੈਸੇ ਮੈਂ ਤੁਹਾਨੂੰ ਹੋਰ ਮਹੀਨੇ ਤੱਕ ਪਾਉਣ ਲੱਗ ਪੈਣੇ ਆ।
ਠੀਕ ਹੈ ਜੀ। ਅੱਛਾ, ਇਹ ਵੀਰ ਸੇਲ ਕਰਨੀ ਹੈ?
ਇਹ ਵੱਛੀ ਦਵਾਂਗੇ।
ਠੀਕ ਹੈ ਜੀ।
ਮੈਂ ਨਾ ਦੋ ਹੋ ਗਈਆਂ ਤੇ ਮੇਰੇ ਤੋਂ ਦੋ ਸਾਂਭਣੀਆਂ ਔਖੀਆਂ।
ਆਹ ਦੋਸਤੋ ਬੱਚਾ ਜਿਹੜਾ ਇਹ ਸੇਲ ਤੇ ਹੈ, ਕਿੰਨੇ ਦੀ ਉਮਰ ਕਿੰਨੀ ਹੋ ਗਈ ਜੀ?
ਇਹ ਭਾਜੀ ਖੀਰੀ ਹੈ ਜੇ ਵੱਛੀ।
ਅੱਛਾ, ਖੀਰੀ ਹੈ ਜੀ।
ਹਾਂਜੀ, 15 ਕੁ ਮਹੀਨਿਆਂ ਦੀ ਹੋਊਗੀ ਵੱਛੀ।
ਠੀਕ, 15 ਮਹੀਨੇ ਦੀ ਹੈ, 15 ਮਹੀਨੇ ਇਹ ਆ ਦੋਸਤੋ ਦੀ।
ਬਾਕੀ
ਤੇ ਆਹ ਦੋਸਤੋ ਦੀ ਝੋਲੀ ਚੈੱਕ ਕਰੋ ਹੁਣੇ, ਆਹ ਕਰੋ ਜੀ ਚੈੱਕ ਦੋਸਤੋ, ਜਿਵੇਂ ਦੋ ਤੀਜਾ ਚੌਥਾ ਮਹੀਨਾ ਗਾਂ ਨੂੰ ਲੱਗਾ ਤਾਂ ਇਦਾਂ ਦੀ ਝੋਲੀ ਬਣਾਈ ਗਾਂ ਨੂੰ।
ਝੋਲੀ ਬਹੁਤ ਜ਼ਿਆਦੀ ਵੱਛੀ ਦੀ। ਖੀਰੀ ਖੀਰੀ ਆ ਵੱਛੀ ਅਜੇ। ਵੱਛੀ ਨਾ ਥੋੜੀ ਸਾਂਭਣ ਵਾਲੀ ਆ, ਬੋਦੀ ਬਾਦੀ ਬੜੀ ਵੱਛੀ ਦਾ, ਕੰਨ ਕੁੰਨ ਬਹੁਤ ਨਿੱਕਾ, ਨਸਲ ਬੜੀ ਵੱਛੀ, ਇੱਧਰ ਦੇਖੋ।
ਹਾਂਜੀ ਹਾਂਜੀ, ਆਹ ਲਓ ਦੋਸਤੋ, ਕਰੋ ਚੈੱਕ ਜੀ। ਹਾਂਜੀ ਹਾਂਜੀ, ਲੈ ਜਾਓ ਜੀ, ਲੈ ਜਾਓ।
ਬਾਕੀ ਮੈਂ ਤਾਂ ਅੱਜ ਨਵਾਈ ਵੀ ਨਹੀਂ ਕਰਮ ਵਾਲੀ, ਮੈਂ ਦਿਹਾੜੀ ਜੀ ਜੁਲਾ ਲੈਂਦਾ ਜਾਨਵਰ।
ਆਹ ਲਓ ਜੀ, ਕਰੋ ਚੈੱਕ। ਜੇ ਕੋਈ ਦੋਸਤੋ ਉਹਨੂੰ ਵੀਰ ਸਾਂਭ ਲੂਗਾ, 15 ਮਹੀਨੇ ਦੀ ਏਜ ਹੋ ਗਈ ਹੈ ਤੇ ਮਹੀਨੇ ਡੇਢ ਮਹੀਨੇ 2 ਮਹੀਨੇ ਤੱਕ ਇਹਨੇ ਗੱਭਣ ਹੋ ਜਾਣਾ ਵਾ। ਗਾਂ ਦੋਸਤੋ ਚੰਗੇ ਦੁੱਧ ਵਾਲੀ ਬਣੂਗੀ ਇਹ ਵੀ।
ਇਹ ਵੀ ਅੱਜ ਛੋੜ ਹੀ ਕਰ ਦਾਂਗੇ ਜੇ ਤੂੰ ਕਵੇਂਗਾ ਤੇ।
ਅੱਛਾ ਜੀ, ਇਹ ਵੀ ਮੁੱਲ ਦੱਸ ਦੇਣਾ ਦਾ।
15,000 ਦੀ ਵੱਛੀ ਦਵਾਂਗੇ।
ਆਹ ਵੱਛੀ 15,000 ਦੀ।
ਹਾਂ ਨਾ ਹੀ 15,000 ਦੀ ਵੱਛੀ ਵੇਚੂੰਗਾ ਮੈਂ 10 ਦਿਨ ਸਾਂਭ ਕੇ 30-35,000 ਦੀ।
ਠੀਕ ਹੈ ਜੀ, 15,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ, ਬਾਕੀ ਮਾਨਤਾਨ ਹਲਕਾ ਫੁਲਕਾ ਮੌਕੇ ਤੇ ਹੋਊਗਾ ਜੀ ਜ਼ਰੂਰ।
ਹਾਂਜੀ, ਡਾਇਮੰਡ ਦੀ ਵੱਛੀ ਆ, ਡਾਇਮੰਡ ਦੀ।
ਦੋ ਗਾਵਾਂ ਦੋਸਤੋ, ਇੱਕ ਵੱਛੀ, ਦੋ ਗਾਵਾਂ।
ਭਾਜੀ ਝੋਲੀ ਬੜੀ ਵੱਛੀ ਦੀ।
ਹਾਂਜੀ ਹਾਂਜੀ, ਇਹ ਗਾਂ ਦੋਸਤੋ ਗੱਭਣ ਹੈ, ਬਿਲਕੁਲ ਤਿਆਰੀ ਚ ਸੂਣ ਦੇ। ਤੇ ਇਹ ਜਿਹੜੀ ਗਾਂ ਦੋਸਤੋ ਇਹ ਤਾਜ਼ੀ ਸੂਈ, ਬੱਚਾ ਨੇ ਵੱਛੀ ਦਿੱਤੀ ਹੈ। ਤੇ ਦੋਸਤੋ ਇਧਰਲੇ ਬੰਨੇ 4-5 ਮੱਝਾਂ ਜਿਹੜੀਆਂ ਵੀਰ ਨੇ ਵਿਖਾਈਆਂ ਵੀਡੀਓ ਦੇ ਵਿੱਚ, ਟੌਪ ਕਲਾਸ ਦੇ ਦੋਸਤੋ ਸਾਰੇ ਪਸ਼ੂ ਆ।
ਨੰਬਰ ਦੋਸਤੋ ਮੈਂ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ। ਜਿਹੜੇ ਵੀਰ ਨੂੰ ਦੋਸਤੋ ਜਿਹੜਾ ਪਸ਼ੂ ਪਸੰਦ ਹੋਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਪਸ਼ੂ ਖਰੀਦ ਸਕਦੇ ਜੇ। ਮੁੱਲ ਦੋਸਤੋ ਇੱਕ ਮੱਝ ਦਾ ਵੀਰ ਨੇ ਦੱਸਿਆ ਵਾ, ਇੱਕ ਗਾਂ ਦਾ ਵੱਛੀ ਦਾ ਦੱਸਿਆ ਵਾ। ਬਾਕੀ ਮੁੱਲ ਦੋਸਤੋ ਸਾਰੇ ਫੋਨ ਤੇ ਹੋਣਗੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।